ਚਾਹੀਦੀ ਵੀ ਜਿਹੜੀ ਬੰਦੇ ਨੂੰ ਗਰੀਬੀ ਆ ਤੇ ਜਿਹੜੇ ਬੰਦੇ ਨੂੰ ਮਾੜੇ ਦਿਨ ਆ, ਮੈਂ ਚਾਹੁੰਦੀ ਹਾਂ ਵੀ ਉਹ ਕਦੇ ਵੀ ਬੰਦੇ ਨੂੰ ਭੁੱਲਣੀ ਨਹੀਂ ਚਾਹੀਦੀ। ਬੇਸ਼ੱਕ ਤੁਸੀਂ ਅਸਮਾਨ ਤੇ ਆ ਤਾਂ ਧਰਤੀ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਦਿਨ ਸਾਰਿਆਂ ਨੇ ਧਰਤੀ ਤੇ ਹੀ ਆਉਣਾ, ਹਨਾ। ਤੇ ਵੀਰੇ, ਅਸੀਂ ਨਾ ਤਿੰਨ ਭੈਣ ਭਰਾ, ਕਿਸਾਨ, ਜਿਵੇਂ ਛੋਟੇ ਕਿਸਾਨਾਂ ਵਾਲਾ ਮਿਡਲ ਪਰਿਵਾਰ।
ਅਸਲੀ ਗਾਣੇ ਵਾਲਾ ਪਰਿਵਾਰ?
ਹਾਂ, ਉਹ ਨਹੀਂ, ਸੱਚੀ ਵਾਲੇ ਜਿਹੜੇ ਜੱਟ ਹੁੰਦੇ ਆ। ਪਰ ਉਹ ਵੀ ਆਏਂ ਆ ਵੀ ਚਲੋ ਮਜ਼ਦੂਰ ਵੀ ਸਾਡੇ ਨਾਲੋਂ ਸੌਖੀ ਰੋਟੀ ਖਾਂਦੇ ਸੀ। ਅਸੀਂ ਉਸ ਤਰ੍ਹਾਂ ਦੇ ਕਿਸਾਨ ਵੀ ਜਿਨ੍ਹਾਂ ਦੇ ਘਰੇ ਕੋਈ ਮੈਨੇਜਮੈਂਟ ਨਹੀਂ ਸੀਗਾ, ਵੀ ਜਿਵੇਂ ਪੰਗੇ ਜੇ ਨੀ, ਜਿਵੇਂ ਮੇਰੇ ਫਾਦਰ ਸਾਹਿਬ ਉਹ ਪੰਗੇ ਜੇ ਬਾਹਲੇ ਲੈ ਲੈਂਦੇ। ਜਿਵੇਂ ਇੱਕ ਵਾਰੀ ਉਹ ਲੋਨ ਕਰਾ ਲਿਆ ਤੇ ਭੇਡਾਂ ਬੱਕਰੀਆਂ ਲੈ ਲਈਆਂ, ਕਿਤੇ ਲੋਨ ਕਰਾ ਲਿਆ, ਟਰੈਕਟਰ ਲੈ ਲਿਆ, ਉਹ ਕਿਸ਼ਤਾਂ ਕੁਸ਼ਤਾਂ ਹੀ ਨਹੀਂ ਸੀ ਭਰੀ ਜਾਂਦੀਆਂ, ਹਨਾ। ਉਹ ਮਤਲਬ ਪੰਗੇ ਬਾਹਲੇ ਹੋ ਜਾਂਦੇ ਸੀ, ਨਹੀਂ ਤਾਂ ਉਨੀ ਕੁ ਜ਼ਮੀਨ 'ਚ ਜਿਹੜੇ ਸਾਡੇ ਆਲੇ ਦੁਆਲੇ ਵਾਲੇ ਉਹ ਵਧੀਆ ਆਪਦਾ ਨਿਭਾਅ ਕਰਦੇ ਸੀਗੇ। ਤੇ ਸਾਨੂੰ ਮਤਲਬ ਇੱਕ ਤਾਂ ਹੁਣ ਉਹ ਜਿਹੜੀਆਂ ਭੇਡਾਂ ਬੱਕਰੀਆਂ, ਮੈਂ, ਮੇਰਾ ਭਰਾ ਆਰਮੀ 'ਚ ਆ, ਤੇ ਸਾਡੇ ਡਰੇਨ ਆ ਚੰਦਭਾਨ, ਸਾਰਿਆਂ ਨੇ ਤੁਸੀਂ ਦੇਖੀ ਆ, ਤੇ ਡਰੇਨ 'ਚ ਅਸੀਂ ਬਹੁਤ ਤਿੰਨਾਂ ਭੈਣਾਂ ਭਰਾਵਾਂ ਨੇ ਬਹੁਤ ਭੇਡਾਂ ਬੱਕਰੀਆਂ ਵੀ ਚਾਰੀਆਂ। ਤੇ ਬਾਕੀ ਚਲੋ ਜਿਹੜਾ ਘਰੇ ਅੱਗੇ ਸਾਰੀਆਂ ਕੁੜੀਆਂ ਹੀ ਵੈਸੇ ਕਰਦੀਆਂ ਸੀ, ਗੋਹਾ ਕੂੜਾ ਉਹ ਬਹੁਤ ਕੀਤਾ। ਜ਼ਮੀਨ ਦੇ ਨਾਲ ਜਿਹੜੇ ਜਿੰਨੀ ਕੁ ਸਾਡੇ ਜ਼ਮੀਨ ਸੀਗੀ ਤੇ ਉਹ ਨਾ ਟਿੰਡੋ ਬੀਜ ਲੈਂਦੇ ਉਸ ਸਮੇਂ। ਪਹਿਲਾਂ ਅਸੀਂ ਤਿੰਨੇ ਭੈਣ ਭਰਾ, ਮੇਰੇ ਭਰਾ ਉਦੋਂ ਛੋਟਾ ਸੀ, ਪਰ ਅਸੀਂ ਤਿੰਨੇ ਜਾਂਦੇ, ਸੁਬਾਹ ਸਾਨੂੰ ਟਿੰਡੋ ਤੋੜਨ ਲੈ ਕੇ ਜਾਇਆ ਜਾਂਦਾ। ਤੇ ਮਸਾਂ ਹੀ ਅਸੀਂ ਸਕੂਲ ਦੇ ਉਧਰੋਂ ਘੰਟੀ ਵੱਜ ਜਾਂਦੀ, ਸਾਡੇ ਬਾਹਰ 'ਚ ਹੀ ਸਕੂਲ ਆ। ਤੇ ਜਦੋਂ ਅਸੀਂ ਆਉਂਦੇ ਸਕੂਲੋਂ ਵਾਪਸ ਤੇ ਉਹ ਭਿੱਜੀ ਮੇਰੀ ਵਰਦੀ ਹੁੰਦੀ ਸੀ, ਮੈਨੂੰ ਯਾਦ ਆ। ਤੇ ਵੀ ਨਹਾਉਣ ਦਾ ਟਾਈਮ ਨਹੀਂ ਸੀ ਹੁੰਦਾ, ਤੇ ਉਵੇਂ ਵਰਦੀ ਮੈਂ ਪਸੀਨੇ ਵਾਲੀ ਬਦਲ ਕੇ ਦਵਾ ਦਵ, ਪਹਿਲੀ ਬੈਲ ਜਦੋਂ ਵੱਜ ਜਾਂਦੀ ਸੀ ਤੇ ਦੂਜੀ ਬੈਲ ਵੇਲੇ ਨੂੰ ਮੈਂ ਮਸਾਂ ਹੀ ਪਹੁੰਚਣਾ। ਤੇ ਬਹੁਤ ਵਾਰੀ ਐਂ ਹੁੰਦਾ ਸੀਗਾ ਵੀ ਸਕੂਲ ਲੱਗ ਜਾਂਦਾ ਤੇ ਲੁਕ ਲੁਕ ਕੇ ਮਸਾਂ ਹੀ ਕਲਾਸ 'ਚ ਜਾਣਾ। ਤੇ ਵੀ ਦੇ ਦਿਨ ਯਾਦ ਕਰਦੇ ਆ, ਹਨਾ, 20-20 ਰੁਪਏ ਦੀਆਂ ਜਿਹੜੀਆਂ ਟਿੰਡੋ ਆ ਉਹ ਟੀਚਰਾਂ ਨੂੰ ਵੇਚੀਆਂ ਹੋਈਆਂ, ਦੁੱਧ ਵੇਚਿਆ ਹੋਇਆ।
ਚਲ ਸ਼ੁਕਰ ਹੈ ਤੁਸੀਂ ਇਹ ਗੱਲ ਦੱਸੀ ਆ, ਨਹੀਂ ਤਾਂ ਟੀਚਰਾਂ ਦੇ ਤਾਂ ਇਹ ਆ ਵੀ ਉਹ ਫ੍ਰੀ 'ਚ ਹੀ ਲੈ ਲੈਂਦੇ ਆ।
ਨਹੀਂ ਨਹੀਂ, ਕੋਈ ਸ਼ਰਮ ਨਹੀਂ ਹੈਗਾ, ਟੀਚਰ ਮਤਲਬ ਏਦਾਂ ਨਹੀਂ ਸੀ ਕਰਦੇ, ਸਾਰੇ ਇਮਾਨਦਾਰ ਹੁੰਦੇ ਵੀ ਚਲੋ ਏਦਾਂ ਉਹਨਾਂ ਨੂੰ ਪਤਾ ਸੀਗਾ ਵੀ ਆਰਗੈਨਿਕ ਮਿਲਦਾ ਹੈਗਾ ਹਨਾ, ਵੀ ਘਰ ਦਾ ਚਲੋ ਫਰੈਸ਼ ਹੁੰਦਾ, ਵੀ ਉੱਥੇ ਕਿਹੜਾ ਆਪਾਂ ਕੋਈ ਰੇਹ ਸਪਰੇਅ ਪਹਿਲਾਂ ਕੋਈ ਬਾਹਲੀ ਇੰਨੀ ਨਹੀਂ ਸੀ ਕੀਤੀ ਜਾਂਦੀ। ਹੁਣ ਤਾਂ ਜਿਵੇਂ ਖੇਤੀ ਜ਼ਹਿਰਾਂ ਬਣ ਗਈਆਂ, ਠੀਕ ਸੀਗਾ ਉਦੋਂ ਇੰਨਾ ਲਾਲਚ ਨਹੀਂ ਸੀ ਹੁੰਦਾ। ਹੁਣ ਤਾਂ ਜਿਵੇਂ ਜ਼ਿਮੀਂਦਾਰਾਂ ਨੂੰ ਵੀ ਬਹੁਤ ਲਾਲਚ ਆ, ਆਪ ਹੀ ਖਾਣਾ ਹੁੰਦਾ ਪਰ ਆਪਾਂ ਕਿੰਨਾ ਜ਼ਹਿਰ ਸਿੱਟੀ ਜਾਂਦੇ ਆ। ਪਰ ਉਹ ਲਾਲਚ ਉਸ ਸਮਿਆਂ 'ਚ ਥੋੜਾ ਜਿਹਾ ਘੱਟ ਹੁੰਦਾ ਸੀ, ਇੰਨਾ ਫਰਕ ਸੀਗਾ।
ਤੇ ਆਪਾਂ, ਤੁਸੀਂ ਫਿਰ ਭੇਡਾਂ ਬੱਕਰੀਆਂ ਚਾਰਦੇ ਰਹੇ, ਟਿੰਡੋ ਤੋੜਨ ਦਾ ਵੀ ਕੀ ਮਜ਼ਦੂਰੀ ਦਾ ਵੀ ਇਹ ਦੱਸ
ਹਾਂ, ਮਜ਼ਦੂਰੀ ਵੀਰੇ ਬਹੁਤ ਘਰੇ ਮਤਲਬ, ਪਹਿਲਾਂ ਤਾਂ ਹੁਣ ਐਂ ਹੁੰਦਾ ਸੀਗਾ ਵੀ ਘਰ ਦੇ ਨਰਮਾ ਵਗੈਰਾ ਚੁਗਣ ਜਾਂਦੇ ਕਿ ਉਹ ਬੱਚਿਆਂ ਨੂੰ ਜਿਵੇਂ ਹੁਣ ਸਾਨੂੰ ਘਰੇ ਛੱਡ ਆਂਦੇ ਤੇ ਅਸੀਂ ਤਿੰਨੇ ਭੈਣ ਭਰਾ ਹੁੰਦੇ ਹਨਾ ਘਰ, ਤਾਂ ਉਹ ਸੁਬਾਹ ਵਾਲੇ ਭਾਂਡੇ ਜਿਵੇਂ ਪਏ ਹੁੰਦੇ, ਕਈ ਵਾਰੀ ਮੈਂ 1 ਵਜੇ ਪੇਪਰ ਜੇ ਜਦੋਂ ਚੱਲਦੇ ਹੁੰਦੇ ਸੀ, ਪੇਪਰਾਂ 'ਚ ਨਹੀਂ ਬੱਚੇ, ਹੁਣ ਜਿਵੇਂ ਆਪਣੇ ਬੱਚਿਆਂ ਦੇ ਪੇਪਰ ਹੋਣ ਤਾਂ ਆਪਾਂ ਤਾਂ ਅੱਗੇ ਪਿੱਛੇ ਘੁੰਮਦੇ ਫਿਰੀਏ ਹਨਾ। ਤਾਂ ਉਹ ਪੇਪਰ ਦੇ ਕੇ ਮੈਂ ਆਉਣਾ ਤੇ ਆਉਂਦਿਆਂ ਨੂੰ ਮੇਰੇ ਏਡੇ ਏਡੇ ਪਤੀਲੇ ਪਤੂਲੇ ਮਾਂਜਣ ਵਾਲੇ ਪਏ ਹੁੰਦੇ, ਉਵੇਂ ਹੀ ਬੋਕਰ ਬੁੱਕਰ ਕੂੜਾ ਹਨਾ। ਉਦੋਂ ਮੈਂ ਸਾਰਾ, ਪਰ ਮੈਂ ਸ਼ੁਰੂ ਤੋਂ ਐਂ ਨਹੀਂ ਹੈਗਾ ਵੀ ਮੱਥੇ ਵੱਟ ਨਹੀਂ ਪਾਇਆ ਕਦੇ ਵੀ ਕਿਸੇ ਕੰਮ ਨੂੰ। ਸ਼ੁਰੂ ਤੋਂ ਅਸੀਂ ਸਾਰੇ ਹੀ ਮਿਹਨਤੀ ਸੀ, ਸਾਰਾ ਪਰਿਵਾਰ, ਤੇ ਇੱਕ ਰਾਏ ਨਾਲ ਚੱਲਦੇ ਸੀ। ਪਰ ਵੀ ਕੰਮ ਨੂੰ ਵੇਖ ਕੇ ਕਈ ਤਾਂ ਹੁਣ ਮਰਨ ਲੱਗ ਜਾਂਦੇ ਆ, ਕਈ ਲੋਕ ਤਾਂ ਦੇਹ ਹੀ ਸਾਂਭ ਸਾਂਭ ਰੱਖੀ ਜਾਂਦੇ ਆ ਵੀ ਹੁਣ ਕਾਂ ਕੁੱਤਿਆਂ ਨੇ ਨਹੀਂ ਖਾਣੀ, ਤੁਹਾਨੂੰ ਵੀ ਪਤਾ ਹਨਾ ਵੀ ਸਾਰਿਆਂ ਨੇ ਇੱਕੇ ਥਾਂ ਜਾਣਾ। ਕਈ ਲੋਕ ਤਾਂ ਬਸ ਆਪਦੇ ਸਰੀਰ ਦੀ ਇੰਨੀ ਕੁ ਸੰਭਾਲ ਕਰੀ ਜਾਂਦੇ ਆ ਵੀ ਜੇ ਕਿਤੇ ਮੈਂ ਕੰਮ ਨੂੰ ਲਾ ਲਿਆ, ਜੇ ਕਿਤੇ ਮੈਂ ਆਹ ਹੱਥ ਨਾਲ ਬੈਂਗਣੀ ਕੱਟ ਲਈ, ਤਾਂ ਇਹ ਮੇਰੇ ਹੱਥ ਕਿਤੇ ਕਾਲੇ ਨਾ ਹੋ ਜਾਣ। ਮਤਲਬ ਫਿਰ ਉਹ ਬੰਦਾ ਅੱਗੇ ਨਹੀਂ ਵੱਧ ਸਕਦਾ। ਜੋ ਗਰੀਬ ਜੰਮਿਆ, ਉਹ ਗਰੀਬ ਹੀ ਮਰੂਗਾ, ਉਹਨੇ ਕਦੇ ਵੀ ਅੱਗੇ ਨਹੀਂ ਆਉਣਾ। ਬਸ ਇਹ ਆ ਵੀ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ, ਫਲ ਆ ਪਰਮਾਤਮਾ ਨੇ ਉਹ ਪਤਾ ਨਹੀਂ ਤੁਹਾਨੂੰ ਕਿਹੜੀ ਜਗ੍ਹਾ ਦੇ ਦੇਣਾ। ਤੁਸੀਂ ਹੋਰ ਲਾਈਨ 'ਚ ਮਿਹਨਤ ਕਰ ਰਹੇ ਆ, ਤੁਹਾਡੀ ਮਿਹਨਤ ਸੱਚੀ ਸੀ ਤਾਂ ਪਰਮਾਤਮਾ ਨੇ ਤੁਹਾਨੂੰ ਫਲ ਦੇਣਾ ਹੀ ਦੇਣਾ, ਬੇਸ਼ੱਕ ਤੁਹਾਨੂੰ ਕਿਸੇ ਹੋਰ ਲਾਈਨ 'ਚ ਫਲ ਮਿਲ ਜੇ। ਪਰ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੇ ਧੱਕੇ ਖਾਦੇ, ਮਿਹਨਤ ਕੀਤੀ ਤੇ ਉਵੇਂ ਰਹਿ ਗਿਆ, ਐ ਹੋ ਹੀ ਨਹੀਂ ਸਕਦਾ।
ਤੁਸੀਂ ਕਿਹਾ ਵੀ ਅੱਜ ਕੱਲ੍ਹ ਲੋਕ ਆਪਣੇ ਸਰੀਰ ਨੂੰ ਸੰਭਾਲ ਸੰਭਾਲ ਰੱਖਦੇ ਆ, ਕੰਮ ਤੋਂ ਡਰਦੇ ਆ, ਤੇ ਸਰੀਰ ਦੀ ਫਿਟਨੈਸ ਕੰਮ ਨਾਲ ਹੈ ਕਿ ਸੰਭਾਲ ਕੇ ਰੱਖਣ ਨਾਲ ਹੈ?
ਵੀਰੇ ਦੇਖੋ, ਜੇ ਕੰਮ ਕਰਾਂਗੇ ਤਾਂ ਚੱਲਦੇ ਫਿਰਦੇ ਰਵਾਂਗੇ, ਹਨਾ, ਫਿਰ ਤਾਂ ਸਰੀਰ ਵੀ ਚੱਲਦਾ ਫਿਰਦਾ ਰਹੂਗਾ। ਹੁਣ ਬਿਮਾਰੀਆਂ ਵੀ ਦੇਖੋ ਕਿੰਨੀਆਂ, ਲੋਕ ਦਵਾਈਆਂ ਵੀ ਤਾਂ ਖਾ ਰਹੇ ਆ। ਜੇ ਉਹ ਵੀ ਕਿਤੇ ਕੰਮ ਕਰ ਲੈਣ ਤਾਂ ਅਸੀਸ ਵੀ ਮਿਲਦੀ ਹੈ ਘਰਦਿਆਂ ਦੀ। ਹੁਣ ਦੇਖੋ ਸਾਡੇ ਘਰ 'ਚ ਜਿਵੇਂ ਦੋ ਬਜ਼ੁਰਗ ਆ, ਤੇ ਜਦੋਂ ਉਹ ਆਵਾਜ਼ ਮਾਰਦੇ ਆ, ਜਿਵੇਂ ਮੇਰੇ ਜਿਹੜੇ ਸਾਡੇ ਦਾਦੀ ਆ, ਮੇਰੇ ਦਾਦ ਸੱਸ, ਤਾਂ ਉਹ ਸਾਡੇ ਬੱਚਿਆਂ ਵਰਗੇ ਆ। ਜਿਹੜੀਆਂ ਹੁਣ ਆਹ ਅਸੀਂ ਚੀਜ਼ਾਂ ਵੀ ਬਣਾਉਣੇ ਆ, ਜਿਹੜੀਆਂ ਵੀਡੀਓ ਆ, ਤਾਂ ਉਹ ਜਿਵੇਂ ਹੈਲਥ ਡਿਪਾਰਟਮੈਂਟ ਸੀ, ਮੈਨੂੰ ਕਹਿੰਦੇ ਨਾ ਵੀ ਮੈਂ ਕੁਆਟਰਾਂ 'ਚ ਰਹਿੰਦੀ ਸੀ, ਉੱਥੇ ਨਾ ਐਂ ਬਣਾਉਂਦੀਆਂ ਹੁੰਦੀਆਂ ਸੀ। ਅੱਜ ਮੈਨੂੰ ਕਹੀ ਜਾਂਦੀ ਸੀ ਨਾ, ਉਹ ਨਾ ਮਟਰ ਕੋਫਤੇ ਬਣਾਉਂਦੀਆਂ ਸੀ। ਮਤਲਬ ਕਦੇ ਕਦੇ ਐਂ ਕਹਿੰਦੇ ਵੀ ਮੇਰਾ ਮਾਲਪੂੜੇ ਖਾਣ ਨੂੰ ਜੀ ਕਰਦਾ, ਤਾਂ ਫਿਰ ਅਸੀਂ ਉਸੇ ਟਾਈਮ ਬਣਾ ਲੈਂਦੀ ਆ ਮੈਂ। ਜਿਵੇਂ ਆਪਦੇ ਅਸੀਂ ਬੱਚੇ ਦਾ ਕਰਦੇ ਆ, ਉਵੇਂ ਹੀ ਬਜ਼ੁਰਗਾਂ ਦਾ। ਜੇ ਮੈਂ ਕਦੇ ਨਹੀਂ ਆਈ ਮੱਥੇ ਵੱਟ ਪਾਇਆ, ਜੇ ਇਹਨੂੰ ਆਹ ਚੀਜ਼ ਨਹੀਂ ਪਸੰਦ ਤਾਂ ਮੈਂ ਦੂਜੀ ਬਣਾ ਦੇਣੀ ਆ।
ਅੱਜ ਕੱਲ ਬਜ਼ੁਰਗਾਂ ਦੀ ਸੰਭਾਲ ਤਾਂ ਬਹੁਤ ਐ ਸਮਝ ਲਓ ਵੀ ਕੋਈ, ਜਿਵੇਂ ਤੁਸੀਂ ਕਹਿ ਰਹੇ ਹੋ, ਕਿਸੇ ਵਿਰਲੇ ਤੋਂ ਸੁਣਨ ਨੂੰ ਮਿਲਦੀ ਹੈ। ਤੇ ਲੋਕਾਂ ਨੂੰ ਵੀ ਦੱਸੋ ਵੀ ਬਜ਼ੁਰਗਾਂ ਨੂੰ ਜਿਹੜੇ ਜਦੋਂ ਇੱਕ ਆਵਾਜ਼ ਕੋਈ ਬਜ਼ੁਰਗ ਮਾਰਦਾ ਤੇ ਭੱਜ ਭੱਜ ਪੈਂਦੇ ਆ, ਉਹਨਾਂ ਨੂੰ ਵੀ ਦੱਸੋ ਕੁਛ।
ਫਿਰ ਉਹ ਬੰਦੇ ਤਾਂ ਨਾ ਫਿਰ ਕਦੇ ਮਤਲਬ ਉਧਰ ਅਸੀਸਾਂ ਹੀ ਲੈ ਕੇ ਬਹਿ ਜਾਂਦੀਆਂ ਵੀ ਉਹ ਬੰਦੇ ਕਦੇ ਕਾਮਯਾਬ ਨਹੀਂ ਹੁੰਦੇ। ਸੋਸ਼ਲ ਮੀਡੀਆ ਤੇ ਜ਼ਿਆਦਾਤਰ ਜਿਵੇਂ ਲੇਡੀਜ਼ ਆ ਜਾਂ ਲੜਕੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਆ, ਉਹਨਾਂ ਜ਼ਿਆਦਾਤਰ ਸਿੰਗਲ ਚਾਈਲਡ ਗਰਲ ਆ। ਮਤਲਬ ਵਿੱਚ ਵਿੱਚ ਚਲੋ ਹੈਗੇ ਜਿਹੜੇ ਭਰੇ ਪੂਰੇ ਪਰਿਵਾਰ ਆ ਵੀ ਉਹ ਸੁਖੀ ਆ, ਸੋਸ਼ਲ ਮੀਡੀਆ ਤੇ ਵੀ ਸੌਖੇ ਆ, ਪਰ ਜ਼ਿਆਦਾ ਮੈਂ ਦੇਖਿਆ ਵੀ ਡਿਵੋਰਸੀ ਲੜਕੀਆਂ। ਪਰ ਜੇ ਕੋਈ ਬੰਦਾ ਮੈਨੂੰ ਲੱਗਦਾ ਵੀ ਆਪਦਾ ਪਰਿਵਾਰ ਵੀ ਨਾਲ ਲੈ ਕੇ ਚੱਲ ਰਿਹਾ, ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਆ, ਖਾਸ ਕਰਕੇ ਸਹੁਰਾ ਪਰਿਵਾਰ, ਤਾਂ ਫਿਰ ਬੰਦਾ ਉਹ ਕਦੇ ਵੀ ਨਹੀਂ ਹਾਰਦਾ। ਉਹ ਜਿਹੜੀਆਂ ਅਸੀਸਾਂ ਮਿਲੀਆਂ ਹੁੰਦੀਆਂ, ਉਹ ਹੀ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੀਆਂ।
ਤੁਸੀਂ ਸਹੁਰੇ ਪਰਿਵਾਰ ਦੀ ਗੱਲ ਕੀਤੀ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋ, ਤੇ ਆਪਣੇ ਜਿਹੜਾ ਜ਼ਿਲ੍ਹਾ ਹੈ ਜਾਂ ਆਪਣਾ ਇਹ ਇਲਾਕਾ ਹੈ, ਇਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਪਛੜੇ ਹੋਏ ਆ।
ਹਾਂਜੀ।
ਤੇ ਇਸ ਇਲਾਕੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਜਾਂ ਅਕਾਊਂਟ ਬਣਾਉਣਾ ਹੀ ਵਰਜਿਤ ਹੈ, ਜੇ ਬਣਾ ਲਿਆ ਤਾਂ ਉਹਦੇ ਤੇ ਆਪਦੀ ਡੀਪੀ ਲਾਉਣੀ ਵਰਜਿਤ ਹੈ।
ਹਾਂਜੀ।
ਤੇ ਤੁਹਾਨੂੰ ਫਿਰ ਕਿਵੇਂ ਰਿਹਾ ਇਹ ਤਾਂ ਦੋਵਾਂ ਪਰਿਵਾਰਾਂ ਤੋਂ ਕਿੰਨੀ ਕੁ ਦਿੱਕਤ ਆਈ ਤੇ ਕਿਵੇਂ ਇਹਨਾਂ ਪਰਿਵਾਰਾਂ ਨੂੰ ਸਮਝਾਇਆ ਵੀ ਕੋਈ ਗੱਲ ਨਹੀਂ ਵੀ ਮੈਂ ਕੰਮ ਕਰੂੰਗੀ?
ਨਹੀਂ ਵੀਰੇ, ਪਹਿਲਾਂ ਤਾਂ ਜਿਵੇਂ ਹੁਣ ਆਪਾਂ ਅਨਮੈਰਿਡ ਵੀ ਹੁੰਨੇ ਆ ਹਨਾ, ਤੇ ਮੈਂ ਖੁਦ ਹੀ ਸੋਸ਼ਲ ਮੀਡੀਆ ਤੋਂ ਬਹੁਤ ਡਰਦੀ ਸੀ। ਜਿਵੇਂ ਮੈਂ ਨਾ ਇੱਕ ਵਾਰੀ ਇੰਟਰਨੈਟ ਕਰਨ ਲੱਗੀ ਸੀ ਜਦੋਂ, ਤਾਂ ਉਹਨਾਂ ਨੇ ਇੱਕ ਮੇਰੀ ਫੇਸਬੁੱਕ ਆਈਡੀ ਬਣਾਤੀ ਸੀ ਤੇ ਉਹਨੂੰ ਮੈਂ ਡਰਦੀ ਖੋਲਦੀ ਨਹੀਂ ਹੁੰਦੀ ਸੀ ਵੀ ਆਸੇ ਪਾਸੇ ਵਾਲੇ ਚ ਲੋਕ ਕਾਹਤੋਂ ਆਈ ਜਾਂਦੇ, ਵੀ ਇਹਨਾਂ ਨੂੰ ਆਪਾਂ ਕਿਸੇ ਹਿਸਾਬ ਨਾਲ ਹਟਾ ਨਹੀਂ ਸਕਦੇ, ਵੀ ਜਿਵੇਂ WhatsApp ਤੇ ਆਪਾਂ ਹੀ ਹੁੰਨੇ ਆ ਵੀ ਆਪਾਂ ਹੀ ਹੋਈਏ। ਪਰ ਮੈਂ ਲੋਕਾਂ ਦੀ ਨਾ ਵੀਰੇ ਬਹੁਤ ਪਰਵਾਹ ਕੀਤੀ, ਬਹੁਤ ਜਿਵੇਂ ਕਹਿੰਦੇ ਹੁੰਦੇ ਘਰ ਖਵਾਇਆ, ਬਹੁਤ ਹੀ ਲੋਕਾਂ ਦੇ ਲੇਲੇ ਪੇਪੇ ਕੀਤੇ। ਇਹ ਗੱਲ ਮੈਂ ਆਪਦੇ ਘਰ ਵਾਲੇ ਤੋਂ ਸਿੱਖੀ ਆ ਵੀ ਜਿਹੜਾ ਹੈਗਾ ਜੋ ਤੁਹਾਡੇ ਮਨ ਆਉਂਦਾ ਉਹ ਕਰੋ, ਵੀ ਤੁਹਾਨੂੰ ਵੀ ਬਰਾਬਰ ਜ਼ਿੰਦਗੀ ਮਿਲੀ ਆ। ਇਹ ਹੁਣ ਕਹਿੰਦੇ ਹੁੰਦੇ ਵੀ ਮੈਨੂੰ ਵੀ ਜ਼ਿੰਦਗੀ ਬਰਾਬਰ ਮਿਲੀ ਆ ਤੇ ਤੈਨੂੰ ਵੀ, ਜਿੰਨਾ ਹੱਕ ਮੈਨੂੰ ਆ ਜੀਣ ਦਾ ਤੇ ਓਨਾ ਹੀ ਤੈਨੂੰ ਆ। ਵੀ ਇੱਥੇ ਉੱਥੇ ਥੋੜਾ ਜਿਹਾ ਸੀਗਾ, ਪਰ ਇੱਥੇ ਜਦੋਂ ਦਾ ਮੇਰਾ ਵਿਆਹ ਹੋਇਆ, ਲੋਕ ਤਾਂ ਜਿਵੇਂ ਵਿਆਹ ਕਰਾ ਕੇ ਔਖੇ ਹੋ ਜਾਂਦੇ ਆ, ਮੇਰੇ ਸਮਝ ਲਓ ਚੰਗੇ ਦਿਨ ਆ ਜਿਹੜੇ ਵਿਆਹ ਤੋਂ ਬਾਅਦ ਉਹ ਸ਼ੁਰੂ ਹੋ ਗਏ ਸੀ।
ਇਹ ਪਰਿਵਾਰ ਫਿਰ ਸੱਸ ਸਹੁਰੇ ਨੇ ਨਹੀਂ ਕਿਹਾ ਵੀ ਨਾ ਬਣਾ? ਵੈਸੇ ਤਾਂ ਤੁਸੀਂ ਆਪਦੀ ਸੱਸ ਨੂੰ ਵੀ ਓਨਾ ਹੀ ਤੁਹਾਡੇ ਜਿੰਨਾ ਮਸ਼ਹੂਰ ਕਰ ਰੱਖਿਆ।
ਨਹੀਂ ਤੇ
ਸਹੁਰੇ ਨੂੰ ਵੀ ਲਾ ਰੱਖਿਆ ਥੋੜਾ ਥੋੜਾ ਤਾਂ ਉਹ ਵੀ ਕਰਦੇ ਆ ਨਾ।
ਨਹੀਂ, ਸਾਰਾ ਪਰਿਵਾਰ ਹੀ ਜਿਹੜਾ ਹੈਗਾ ਉਹ ਚੰਗਾ, ਵੀ ਆਏਂ ਨਹੀਂ ਹੈਗਾ ਵੀ ਘਰਾਂ ਦੇ ਵਿੱਚ ਹੁਣ ਮੈਂ ਆਈਂ ਆਖਾਂ ਵੀ ਅਸੀਂ ਜਮਾਂ ਹੀ ਨਹੀਂ ਕਦੇ ਉਹ ਹੋਏ, ਲੜਦੇ ਆ, ਬੋਲਦੇ ਆ, ਪਰ ਸਾਰਾ ਪਰਿਵਾਰ ਹੀ ਮੇਰੇ ਵਰਗਾ ਵੀ 2 ਮਿੰਟਾਂ ਬਾਅਦ ਅਸੀਂ ਭੁੱਲ ਜਾਂਦੇ ਆ ਵੀ ਤੈਨੂੰ ਮੈਂ ਕੀ ਕਿਹਾ ਸੀ। ਮਤਲਬ ਹੁੰਦੀਆਂ ਹੀ ਆ ਘਰਾਂ ਦੇ ਵਿੱਚ, ਆਏਂ ਨਹੀਂ ਹੈਗਾ ਵੀ ਤੁਹਾਡੀ ਸੱਸ ਨਾਲ ਤੁਹਾਡੀ ਸਦਾ ਹੀ ਚੰਗੀ, ਕਿਉਂਕਿ ਰਿਸ਼ਤਾ ਹੀ ਇਹੋ ਜਿਹਾ, ਖਟਾਸ ਮਿਠਾਸ ਨਾ ਕਦੇ ਚੱਲਦੀ ਰਹਿੰਦੀ ਆ।
ਉਹ ਤਾਂ ਚਲੋ ਜੇ ਆਪਾਂ ਵੈਸੇ ਵੀ ਕੋਈ ਵੀ ਰਿਸ਼ਤਾ ਹੈ, ਇਨਸਾਨ ਹਮੇਸ਼ਾ ਜਦੋਂ ਇਕੱਠੇ ਰਹਿੰਦੇ ਉਹ ਤਾਂ ਕੋਈ
ਹਾਂ, ਆਹ ਤਾਂ ਦੋ ਭਾਂਡੇ ਵੀਰੇ, ਦੋ ਭਾਂਡੇ ਤੇ ਖੜਕਦੇ ਹੀ ਆ। ਹਾਂ, ਚੱਲਦੇ ਪਰ ਸਾਰਾ ਪਰਿਵਾਰ ਮੇਰੇ ਵਰਗੇ, ਕਿਉਂਕਿ ਮੈਂ ਵੀ ਕਦੇ ਕਿਸੇ ਨਾਲ ਦਿਲ ਚ ਐਂ ਗੁੱਸਾ ਨਹੀਂ ਰੱਖਿਆ ਜ਼ਿਆਦਾ ਟਾਈਮ, ਤੇ ਨਾ ਹੀ ਸਾਡਾ ਪਰਿਵਾਰ ਰੱਖਦਾ।
ਹੁੰਦੇ ਹੀ ਰਹਿੰਦੇ।
ਲੜਦੇ ਹੈਗੇ ਆ, ਕਦੇ ਕਦੇ ਹੋ ਹੀ ਜਾਂਦਾ ਹੁਣ ਕਿਸੇ ਗੱਲ ਤੇ, ਪਰ 2 ਮਿੰਟਾਂ ਬਾਅਦ ਕੋਈ ਵੀ ਕੋਈ ਦਿਲ 'ਚ ਕੋਈ ਵਿਤਕਰਾ ਨਹੀਂ ਰੱਖਦਾ। ਜੇ ਕੋਈ ਕੰਮ ਕਰਦੇ ਆ ਤਾਂ ਉਹ ਰਲ ਮਿਲ ਕੇ ਹੀ ਸਾਰੇ ਕਰਦੇ ਆ।
ਆਪਾਂ ਹੁਣ ਗੱਲ ਕਰੀਏ ਵੀ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਆ ਗਏ, ਫਿਰ ਸੋਸ਼ਲ ਮੀਡੀਆ ਤੇ ਜਿਹੜਾ ਫੇਮ ਹੈ ਉਹ ਨਾਲ ਉਹਦੀ ਕੀਮਤ ਵੀ ਲੈਂਦਾ। ਉਸ ਤੇ ਬਹੁਤ ਸਾਰੇ ਗਲਤ ਕਮੈਂਟਸ ਆਉਂਦੇ ਆ, ਉਹਨੂੰ ਫਿਰ ਤੁਸੀਂ ਕਿਵੇਂ ਇਗਨੋਰ ਕਰਦੇ ਹੋ ਤੇ ਤੁਹਾਡਾ ਪਰਿਵਾਰ ਉਹਨਾਂ ਨੂੰ ਕਿਵੇਂ ਲੈਂਦਾ?
ਮੈਂ ਤਾਂ ਦੇਖੋ ਵੀਰੇ, ਪਹਿਲੀ ਗੱਲ ਤਾਂ ਮੈਂ ਨਾ ਕਦੇ ਪੜ੍ਹੀ ਨਹੀਂ, ਇਹ ਪੜ੍ਹਦੇ ਆ ਜ਼ਿਆਦਾ ਤੇ ਇਹ ਡਿਲੀਟ ਵਗੈਰਾ ਵੀ ਕਰ ਦਿੰਦੇ, ਕੋਈ ਜ਼ਿਆਦਾ ਵੀ ਉਲਝਣਾ ਨਹੀਂ ਚਾਹੁੰਦੇ। ਤੇ ਮੈਂ ਤਾਂ ਬਾਕੀ ਕੋਈ ਐਂ ਵੀ ਨਹੀਂ ਹੈਗਾ ਵੀ ਕੋਈ ਮੈਨੂੰ ਕੁਛ ਕਹਿ ਦੂਗਾ ਤੇ ਵੀ ਆਪਾਂ ਗਾਂਧੀ ਜੀ ਆ ਵੀ ਉਹ ਤੋਂ ਮਾਫੀ ਮੰਗਾਂਗੇ। ਤੇ ਵੀ ਜੇ ਕੋਈ ਕਹੂਗਾ ਕੁਛ ਤਾਂ ਸੋਸ਼ਲ ਮੀਡੀਆ ਤੇ ਸਾਰੇ ਸੁਣਦੇ ਆ ਵੀ ਚਾਰ ਗੱਲਾਂ ਉਹਨੂੰ ਮੈਂ ਵੱਧ ਸੁਣਾਉਂਗੀ ਤੇ ਆਪਾਂ ਵੀ ਅਗਲੇ ਦੇ ਪੋਤੜੇ ਫਰੋਲਾਂਗੇ। ਤੇ ਵੈਸੇ ਤਾਂ ਤੁਹਾਨੂੰ ਪਤਾ ਹੀ ਵੀ ਕੋਈ ਪੰਗਾ ਲੈਂਦਾ ਨਹੀਂ, ਕਿਉਂਕਿ ਆਪਾਂ ਕਦੇ ਕਿਸੇ ਨੂੰ ਨਾ ਮਾੜਾ ਕਿਹਾ, ਨਾ ਪਹਿਲ ਕੀਤੀ ਵੀ ਸਾਡੇ ਕੋਲ ਇੰਨਾ ਟਾਈਮ ਹੀ ਹੈ ਨਹੀਂ ਵੀ ਮੈਂ ਕਿਸੇ ਦੀ ਕੋਈ ਚੀਜ਼ ਦੇਖਾਂ, ਉਹਦੇ ਵਿੱਚ ਜਾ ਕੇ ਨੁਕਸ ਕੱਢਾਂ, ਕਿਉਂਕਿ ਸਾਨੂੰ ਆਪਦੇ ਕੰਮ ਹੀ ਤੁਹਾਨੂੰ ਪਤਾ ਬਹੁਤ ਆ। 2014 ਤੋਂ ਨਾ ਮੇਰਾ ਕੰਪਿਊਟਰ ਸੈਂਟਰ ਚੱਲ ਰਿਹਾ, 10 ਸਾਲ ਮੈਨੂੰ ਹੋ ਗਏ ਵੀ ਵਧੀਆ ਆਪਣਾ ਤਕੜਾ ਬਿਜ਼ਨਸ ਆ।
ਜਿਹੜੀ ਉੱਥੇ ਅਸੀਂ ਜਗ੍ਹਾ ਲਈ ਸੀ ਮੇਨ ਕੋਟਕਪੂਰਾ ਰੋਡ ਤੇ, 43,000 ਨੂੰ ਉਦੋਂ ਗਜ ਲਈ ਸੀ। ਹੁਣ ਆਪਾਂ ਉੱਥੇ 30 ਲੱਖ ਦਾ ਪਲਾਟ ਲਿਆ। ਜਿਹੜੇ ਇਹ ਹੱਸਦੇ ਸੀਗੇ ਵੀ ਸੇਖੋਂ ਕੇ ਜਿਹੜੇ ਸੋਸ਼ਲ ਮੀਡੀਆ ਚਲਾ ਕੇ ਪਤਾ ਨਹੀਂ ਕੀ ਕਰ ਲੈਣਗੇ, ਤਾਂ ਉਹ ਅਸੀਂ ਹੁਣ ਪਲਾਟ ਤੇ ਵੱਡਾ ਸਾਰਾ ਬੋਰਡ ਲਾ ਕੇ ਉਹਨਾਂ ਨੂੰ ਦੱਸਾਂਗੇ, ਜਵਾਬ ਦੇਵਾਂਗੇ ਇਸ ਗੱਲ ਦਾ। ਤੇ ਬਾਕੀ ਜਿਹੜਾ ਮੇਰਾ ਹੈਂਡ ਵਰਕ ਵਾਲਾ ਕੰਮ ਆ ਵੀਰੇ, ਉਹ ਵੀ ਬਹੁਤ ਵਧੀਆ। ਪੋਲੀਟੀਕਲ 'ਚ ਵੀ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਫੇਸਬੁੱਕ ਤੇ ਹੀ ਲੀਡਰ ਆ ਪਤਾ ਨਹੀਂ, ਤੇ ਜਦੋਂ ਅਸੀਂ ਗਰਾਊਂਡ ਤੇ ਗਏ ਸੀ ਤੇ ਤਸੱਲੀਆਂ ਕਰਾਤੀਆਂ ਸੀ ਵੱਡਿਆਂ ਵੱਡਿਆਂ ਦੀਆਂ ਵੀ ਜਿਹੜੇ ਕੰਮ ਨੂੰ ਹੱਥ ਪਾਇਆ ਫਤਿਹ ਫਤਿਹ ਆ। ਬਾਕੀ ਦਿਲ 'ਚ ਅਸੀਂ ਖੋਟ ਨਹੀਂ ਕਦੇ ਰੱਖੀ, ਦਿਲ ਸੱਚਾ ਤੇ ਪਰਮਾਤਮਾ ਜਿਹੜਾ ਉਹ ਸਾਥ ਦਿੰਦਾ।
ਤੁਸੀਂ ਗੱਲ ਕੀਤੀ ਸੋਸ਼ਲ ਮੀਡੀਆ ਤੇ, ਉਹ ਜਿਵੇਂ ਲੋਕਾਂ ਨੂੰ ਕਿਹਾ ਵੀ ਕਿ ਵਿਖਾਉਣਾ ਪੈਂਦਾ ਹੀ ਆ, ਕਈ ਵਾਰੀ ਵਿਖਾਉਣਾ ਵੀ ਪੈਂਦਾ। ਤੇ ਪਰ ਜਦੋਂ ਦੁਨੀਆ ਦੇ ਕਮੈਂਟ ਆਪਾਂ ਇਗਨੋਰ ਕਰ ਦਿਆਂਗੇ, ਨੇੜੇ ਤੇੜੇ ਵਾਲੇ ਹੁੰਦੇ ਆ, ਜਿਹੜੇ ਰਿਸ਼ਤੇਦਾਰ ਹੁੰਦੇ ਆ ਜਾਂ ਆਂਢੀ ਗੁਆਂਢੀ ਹੁੰਦੇ ਆ, ਉਹਨਾਂ ਦੇ ਕਮੈਂਟ ਫਿਰ ਕਿਵੇਂ ਲੈਂਦੇ ਹੋ?
ਵੀਰੇ ਪਤਾ ਕੀ ਗੱਲ ਆ ਵੀ ਵੈਸੇ ਤਾਂ ਸਾਡੇ, ਚਲੋ ਜੇ ਮੈਂ ਇਹ ਗੱਲ ਕਰਾਂ ਵੀ ਚਲੋ ਕਈ ਲੋਕ ਲੱਕੀ ਵੀ ਹੁੰਦੇ ਆ, ਵੀ ਅਸੀਂ ਲੱਕੀ ਆ, ਸਾਡੇ ਜਿਹੜੇ ਸਾਡੇ ਰਿਸ਼ਤੇਦਾਰ ਤਾਂ ਥੋੜੇ ਜਿਹੇ ਪਾਡੇ ਹੀ ਸੀਗੇ, ਉਹਦਾ ਵੀ ਆਵਾਜਾਈ ਵੀ ਘੱਟ ਆ, ਪਰ ਜਿਹੜੇ ਇਧਰੋਂ ਸਾਰੇ ਰਿਸ਼ਤੇਦਾਰ ਆ ਉਹ ਸਪੋਰਟ ਵੀ ਕਰਦੇ ਆ, ਉਹਨਾਂ ਦੀ ਸਾਡੇ ਨਾਲ ਚੰਗੀ ਆਉਣੀ ਜਾਣੀ, ਦੁੱਖ ਦੇ ਸੁੱਖ ਦੇ, ਕਿਉਂਕਿ ਜਿਹੜਾ ਇਹ ਪਰਿਵਾਰ ਸੀਗਾ ਨਾ ਇੱਥੋਂ ਵਾਲਾ, ਉਹ ਉਹਨਾਂ ਨੇ ਪਹਿਲਾਂ ਵਾਲੇ ਹਾਲਾਤ ਤੇ ਹੁਣ ਵਾਲੇ ਹਾਲਾਤ ਵੀ ਦੇਖੇ ਆ। ਮਤਲਬ ਉਹਨਾਂ ਨੂੰ ਮਾਹੌਲ ਸੋਹਣਾ ਲੱਗਦਾ ਸਾਡੇ ਘਰ ਦਾ, ਵੀ ਜਿਵੇਂ ਕਈਆਂ ਦੇ ਤਾਂ ਹੁਣ ਨੂੰਹਾਂ ਆ ਜਾਂਦੀਆਂ ਤਾਂ ਮਾਹੌਲ ਜਿਹੜੇ ਉਹ ਵਿਗੜ ਜਾਂਦੇ ਆ, ਪਰ ਇੱਥੇ ਜਦੋਂ ਕੋਈ ਭੈਣ ਭਰਾ ਆਉਂਦਾ ਤੇ ਸਾਡੇ ਘਰ ਦਾ ਮਾਹੌਲ ਦੇਖਦਾ ਤੇ ਉਹਨਾਂ ਨੂੰ।